ਸੱਚ ਕਹਿਣ ਦੀ ਗੱਲ ਆਉਂਦੀ ਹੈ ਨਾ, ਇਹ ਜੀਭਾਂ ਨੂੰ ਮੌਤ ਪੈ ਜਾਂਦੀ ਹੈ। ਕਿਤੇ ਸੱਚ ਬੋਲਣਾ ਹੋਵੇ, ਚੰਗੇ ਭਲੇ ਲੋਕਾਂ ਕੋਲੋਂ ਸੱਚ ਨਹੀਂ ਬੋਲਿਆ ਜਾਂਦਾ। ਝੂਠ ਬੋਲਣਾ ਹੋਵੇ ਤੇ ਇਹ ਸਾਡੀ ਜੀਭਾ ਤਾੜ ਤਾੜ ਕਰਕੇ ਚੱਲਦੀ ਹੈ ਕੈਂਚੀ ਦੇ ਵਾਂਗ। ਸੱਚ ਬੋਲਣਾ ਹੋਵੇ ਤੇ ਚੱਲਦੀ ਨਹੀਂ। ਅਸੀਂ ਕਹਿੰਦੇ ਅਸੀਂ ਬੁਰੇ ਕਿਉਂ ਬਣਨਾ, ਅਸੀਂ ਬੁਰੇ ਕਿਉਂ ਬਣਨਾ ਸੱਚ ਬੋਲ ਕੇ। ਸਾਧ ਸੰਗਤ ਜੀ, ਅਸੀਂ ਆਪਣੇ ਆਪ ਨੂੰ ਪਿੱਛੇ ਕਰ ਲੈਂਦੇ, ਸਾਡੇ ਕੋਲੋਂ ਸੱਚ ਵੀ ਬੋਲਿਆ ਨਹੀਂ ਜਾਂਦਾ। ਸੱਚ ਬੋਲਣਾ ਬਹੁਤ ਔਖਾ ਹੈ। ਮਹਾਰਾਜ ਬਚਨ ਕਰਦੇ, ਕਹਿੰਦੇ ਸੱਤ ਹਤੰ, ਸੱਚ ਵੱਲੋਂ ਇਹਨੂੰ ਮੌਤ ਪੈ ਜਾਂਦੀ ਹੈ। ਪਰਮਾਤਮਾ ਦਾ ਨਾਮ ਜਪਣਾ ਹੋਵੇ ਇਸ ਜੀਭਾ ਦੇ ਨਾਲ, ਤੇ ਸਾਧ ਸੰਗਤ ਜੀ ਸਮਝ ਲਓ ਇਸ ਜੀਭਾ ਨੂੰ ਮੌਤ ਪੈ ਗਈ, ਇਹ ਬੋਲਦੀ ਹੀ ਨਹੀਂ। ਤੁਸੀਂ ਆਪਣੇ ਆਪ ਤੇ ਕਿਤੇ ਲੈ ਕੇ ਦੇਖ ਲਿਓ, ਪਰਤਾ ਕੇ ਦੇਖ ਲਿਓ। ਰੱਬ ਦਾ ਨਾਮ ਜਪਣਾ ਹੋਵੇ, ਬਾਣੀ ਪੜ੍ਹਨੀ ਹੋਵੇ, ਗੁਰੂ ਦਾ ਇਤਿਹਾਸ ਪੜ੍ਹਨਾ ਹੋਵੇ, ਤੇ ਇਹ ਜਿਹੜੀ ਜੀਭਾ ਹੈ ਨਾ, ਇਹਨੂੰ ਮੌਤ ਪੈ ਜਾਂਦੀ ਹੈ। ਸਤ ਹਤੰ, ਇਹ ਸਮਝ ਲਓ ਨਾਸ ਹੋ ਜਾਂਦੀ ਹੈ। ਤੇ ਜੇ ਕਿਤੇ ਝੂਠ ਬੋਲਣਾ ਹੋਵੇ, ਦੁਨਿਆਵੀ ਗੱਲਾਂ ਕਰਨੀਆਂ ਹੋਣ, ਝਗੜਾ ਕਰਨਾ ਹੋਵੇ, ਤੇ ਇਹ ਜੀਭ ਨੂੰ ਮੌਤ ਨਹੀਂ ਪੈਂਦੀ, ਇਹ ਉੱਠ ਕੇ ਖੜੀ ਹੋ ਜਾਂਦੀ ਹੈ। ਭਾਵ ਕਿ ਕੈਂਚੀ ਦੇ ਵਾਂਗ ਚੱਲਦੀ ਹੈ, ਤਾੜ ਤਾੜ ਕਰਕੇ ਬੋਲਦੀ ਹੈ, ਇਹ ਫਿਰ ਚੁੱਪ ਨਹੀਂ ਕਰਦੀ। ਮਹਾਰਾਜ ਕਹਿੰਦੇ ਸਤ ਹਤੰ ਪਰਮ ਬਾਦੰ, ਕਹਿੰਦੇ ਜੇ ਝਗੜਾ ਕਰਨਾ ਆ, ਫਜ਼ੂਲ ਬੋਲਣਾ ਹੈ, ਤੇ ਫਿਰ ਇਹ ਜੀਭਾ ਰੁਕੇਗੀ ਨਹੀਂ, ਬਹੁਤ ਬੋਲੇਗੀ, ਦੋ ਦੋ ਘੰਟੇ ਬੋਲੇਗੀ, ਇਹ ਰੁਕੇਗੀ ਨਹੀਂ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਸਾਨੂੰ ਪਰਮਾਤਮਾ ਦੇ ਨਾਲ ਜੋੜ ਰਹੇ ਨੇ, ਸਾਨੂੰ ਸਕੂਨ ਦੀ ਦਾਤ ਦੇ ਰਹੇ ਨੇ, ਸਾਨੂੰ ਸ਼ਾਂਤੀ ਦੇ ਰਹੇ ਨੇ, ਸਾਨੂੰ ਸਹਿਜ ਦੇ ਰਹੇ ਨੇ, ਪਰ ਅਸੀਂ ਲੈਣਾ ਨਹੀਂ ਚਾਹੁੰਦੇ। ਮਹਾਰਾਜ ਕਹਿੰਦੇ ਭਾਈ ਜੇ ਤੂੰ ਪਰਮਾਤਮਾ ਦੇ ਨਾਲ ਜੁੜਨਾ ਹੈ ਤੇ ਤੈਨੂੰ ਆਪਣੀ ਰਸਨਾ ਦੇ ਨਾਲ ਗੁਣ ਗਾਉਣੇ ਪੈਣਗੇ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸੀਗਾਰਿਆ, ਗਰਭ ਅਗਨ ਮੈਂ ਜਿਨਹਿ ਉਬਾਰਿਆ। ਬਾਰ ਬਵਸਥਾ ਤੁਝੈ ਪਿਆਰੈ ਦੂਧ, ਪਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਆ ਉਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ then. ਇਹੋ ਨਿਰਗੁਣ ਗੁਣ ਕਛੂ ਨ ਬੁਝੈ, ਬਖਸ਼ ਲਿਓ ਤੋ ਨਾਨਕ ਸੀਝੈ। ਕਿਤੇ ਪ੍ਰਮਾਤਮਾ ਦੇ ਗੁਣ।